बहुत बहुत स्वागत है सर आपका GBC update में। आज जो ये महाराणा प्रताप जयंती मनाई जा रही है, इसके बारे में आप क्या कहना चाहते हैं?
ਮੈਂ ਪਹਿਲਾਂ ਤਾਂ ਤੁਹਾਡੇ ਚੈਨਲ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਤੁਸੀਂ ਅੱਜ ਇੱਥੇ ਸਾਡੇ ਸਭਾ ਦੇ ਵਿੱਚ ਆਣ ਕੇ ਤੁਸੀਂ ਸਾਡੇ ਵਿਊ ਲੈ ਰਹੇ ਹੋ। ਅੱਜ ਮਹਾਰਾਣਾ ਪ੍ਰਤਾਪ ਜਯੰਤੀ ਜੀ ਹੈ, ਉਹਦੇ ਰਿਲੇਟਡ ਅਸੀਂ ਸਾਰੇ ਇਕੱਠੇ ਹੋਏ ਹਾਂ। ਮਹਾਰਾਣਾ ਪ੍ਰਤਾਪ ਜੀ ਨੂੰ ਆਪਣੇ ਪੁਸ਼ਪ ਅਰਪਿਤ ਕੀਤੇ ਔਰ ਸਾਰੇ ਸਮਾਜ ਨੂੰ ਅਸੀਂ ਸੰਦੇਸ਼ਾ ਦਿੰਦੇ ਹਾਂ ਕਿ ਮਹਾਰਾਣਾ ਪ੍ਰਤਾਪ ਜੀ ਦੇ ਜਿਹੜੇ ਉਦੇਸ਼ਿਆ ਸੀਗੇ, ਮਹਾਰਾਣਾ ਪ੍ਰਤਾਪ ਜੀ ਦੇ ਜਿਹੜੇ ਅ, ਕਦਮਾਂ ਦੇ ਉੱਤੇ ਅਸੀਂ ਚੱਲਣ ਦਾ ਜਿਹੜਾ ਹੈਗਾ ਸੰਕਲਪ ਲੈਂਦੇ ਹਾਂ ਔਰ ਗਰੀਬ, ਕਿਸੇ ਮ- ਮਜਬੂਰ ਔਰਤ ਔਰ ਗਰੀਬ ਪਰਿਵਾ- ਅ, ਸਮਾਜ ਜਿਹੜਾ ਹੈਗਾ, ਮਜਬੂਰ ਪਰਿਵਾ- ਸਮਾਜ ਹੈ, ਅਸੀਂ ਸਾਰੇ ਜ- ਅ, ਰਾਜਪੂਤ ਭਰਾ ਉਹਨਾਂ ਦੇ ਲਈ ਹਰ ਪਲ ਹਰ ਦਮ ਅਸੀਂ ਖੜੇ ਹੈਗੇ।
ਅੱਜ ਦਾ ਦਿਨ ਬਹੁਤ ਇੱਕ ਇਤਿਹਾਸਿਕ ਦਿਨ ਹੈ ਸਾਡੇ ਰਾਜਪੂਤ ਬਰਾਦਰੀ ਲਈ, ਤਾਂ ਇਹਦਾ ਬਹੁਤ ਹੀ ਜ਼ਿਆਦਾ ਮਹੱਤਵ ਹੈ ਔਰ ਸਿਰਫ ਰਾਜਪੂਤ ਬਰਾਦਰੀ ਨਹੀਂ, ਇਹ ਪੂਰੇ ਸਮਾਜ ਦੇ ਲਈ, ਪੂਰੇ ਦੇਸ਼ ਦੇ ਲਈ ਬਹੁਤ ਗਰਵ ਦੀ ਗੱਲ ਹੈ ਕਿ ਸਾਡੇ ਵੀਰ ਸ਼ਿਰੋਮਣੀ ਰਾਜਪੂਤ ਸਮਾਜ ਦੇ ਈਸ਼ਟ ਮਹਾਰਾਣਾ ਪ੍ਰਤਾਪ ਜੀ, ਜਿਨ੍ਹਾਂ ਦਾ ਨਾਂ ਇਸ ਦੁਨੀਆ 'ਚ ਪੂਰੀ 'ਚ ਬੜੇ ਗਰਵ ਦੇ ਨਾਲ ਲਿਆ ਜਾਂਦਾ ਹੈ, ਜਿਨ੍ਹਾਂ ਦੇ ਬਹੁਤ ਹੀ ਉੱਚੇ ਆਦਰਸ਼ ਥੇ, ਜੋ ਕਿ ਰਾਸ਼ਟਰਵਾਦ ਦੀ ਭਾਵਨਾ ਥੀ ਉਹਨਾਂ ਕੋਲ, ਮਹਿਲਾਵਾਂ ਦਾ ਸਨਮਾਨ ਔਰ ਆਪਣੇ ਦੇਸ਼ ਦੇ ਲਈ ਗੁਲਾਮੀ ਨਾ ਸਹਿਨ ਕਰਨਾ, ਇਹ ਉਹਨਾਂ ਦਾ ਮੇਨ ਉਦੇਸ਼ ਥਾ। ਅਸੀਂ ਅੱਜ ਦੀ ਜੋ ਨਵਾਂ ਯੁਵਾ ਪੀੜ੍ਹੀ ਹੈ ਜਾਂ ਜੋ ਅੱਜ ਦਾ ਸਮਾਜ ਹੈ, ਉਸ ਦੇ ਅੰਦਰ ਵੀ ਉਹੀ ਧਾਰਨਾ ਨੂੰ ਅੱਗੇ ਬਰਕਰਾਰ ਰੱਖਦੇ ਹੋਏ ਸਾਰੇ ਬਰਾਦਰੀ ਅੱਜ ਇਕੱਠੀ ਹੋਈ ਹੈ। ਮੈਂ ਇੱਕ ਵਾਰ ਫੇਰ ਮਹਾਰਾਣਾ ਪ੍ਰਤਾਪ ਜੀ ਦੇ ਇਸ ਸ਼ੁਭ ਅਵਸਰ ਤੇ ਉਹਨਾਂ ਨੂੰ ਸ਼ਰਧਾ ਸੁਮਨ ਦਿੰਦਾ ਔਰ ਧੰਨਵਾਦ ਸਾਰੇ ਸਮਾਜ ਦਾ ਕਰਦਾ। ਧੰਨਵਾਦ।
ਜੈ ਦੇਵਾ। ਮੈਂ ਆਪਣਾ ਆਪਣੀ ਤ- ਰਾਜਪੂਤ ਸਭਾ ਦੀ ਤਰਫ ਤੋਂ ਹਰਿਆਣਾ ਸਰਕਾਰ ਦਾ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਇਹ ਛੁੱਟੀ ਡਿਕਲੇਅਰ ਕੀਤੀ ਹੈ ਨੌਂ ਜੂਨ ਦੀ। ਔਰ ਮੈਂ ਪੰਜਾਬ ਸਰਕਾਰ ਅੱਗੇ ਇਹ ਸਾਰੇ ਰਾਜਪੂਤ ਸਭਾ ਦੇ ਮੈਂਬਰ ਇਕੱਠੇ ਹੋ ਕੇ ਜ਼ਰੂ- ਜ਼ਰੂਰ ਅਸੀਂ ਆਪਣੇ ਹੁਸ਼ਿਆਰਪੁਰ ਦੇ ਮੰਤਰੀ ਸਾਹਿਬ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਔਰ ਜਿਹੜੇ ਨਵੇਂ ਆਪਣੇ ਐਮਪੀ ਬਣੇ ਆ ਡਾਕਟਰ ਰਾਜਕੁਮਾਰ ਜੀ ਨੂੰ ਇੱਕ ਰਿਕੁਐਸਟ ਕਰਾਂਗੇ ਕਿ ਸਾਡੇ ਪੰਜਾਬ 'ਚ ਵੀ ਨੌਂ ਜੂਨ ਦੀ ਛੁੱਟੀ ਦਾ ਐਲਾਨ ਕੀਤਾ ਜਾਵੇ। ਔਰ ਇਹ ਬਹੁਤ ਜਲਦ ਮਹਾਰਾਣਾ ਪ੍ਰਤਾਪ ਜਯੰਤੀ ਦੇ ਤੌਰ ਤੇ ਇੱਥੇ ਇੱਕ ਛਬੀਲ ਦਾ ਪ੍ਰਬੰਧ ਕਰਾਂਗੇ। ਆਉਣ ਵਾਲੇ ਦਿਨਾਂ 'ਚ ਉਹ ਇਹ ਡਿਕਲੇਅਰ ਦੱਸ ਦਾਂਗੇ ਵੀ ਕਦੋਂ ਅਸੀਂ ਲਾ ਰਹੇ ਹਾਂ। ਜੈ ਦੇਵਾ ਸਰ।